ਗਉੜੀ ਮਹੱਲਾ ਪੰਜਵਾਂ। ਗਉੜੀ ਰਾਗ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਪਦੇਸ਼ ਹਨ। ਬਿਨ ਸਿਮਰਨ ਜੈਸੇ ਸਰਪ ਅਰਜਾਰੀ, ਤਿਉ ਜੀਵੈ ਸਾਕਤ ਨਾਮ ਬਸਾਰੀ। ਪਿਤਾ ਜੀ ਕਹਿੰਦੇ, ਪ੍ਰਭੂ ਦੇ ਨਾਮ ਤੋਂ ਬਿਨਾਂ ਭਾਵ ਜ਼ਿੰਦਗੀ ਵਿਅਰਥ ਹੈ। ਜਿਵੇਂ ਕਹਿੰਦੇ ਸੱਪ ਦੀ ਉਮਰ ਹੁੰਦੀ ਹੈ ਨਾ, ਪਰਮਾਤਮਾ ਨੂੰ ਨਾ ਮੰਨਣ ਵਾਲਾ ਮਨੁੱਖ ਨਾਮ ਨੂੰ ਭੁਲਾ ਕੇ ਉਸ ਤਰ੍ਹਾਂ ਜਿਉਂਦਾ ਹੈ, ਭਾਵ ਸੱਪ ਵਾਂਗ ਡੰਗ ਮਾਰਨ ਦੀ ਤਰ੍ਹਾਂ। ਏਕ ਨਿਮਖ ਜੋ ਸਿਮਰਨ ਮੈਂ ਜੀਆ, ਕੋਟ ਦਿਨ ਸਲਾਖ ਸਦਾ ਥਿਰ ਥੀਆ। ਗੁਰੂ ਜੀ ਕਹਿੰਦੇ, ਜਿਹੜਾ ਮਨੁੱਖ ਇੱਕ ਪਲ ਵੀ ਸਿਮਰਨ ਵਿੱਚ ਗੁਜ਼ਾਰਦਾ ਨਾ, ਉਹ ਮੰਨੋ ਲੱਖਾਂ ਕਰੋੜਾਂ ਦਿਨਾਂ ਲਈ ਸਦਾ ਲਈ ਥਿਰ ਹੋ ਜਾਂਦਾ ਹੈ। ਰਹਾਉ। ਬਿਨ ਸਿਮਰਨ ਧ੍ਰਿਗ ਕਰਮ ਕਰਾਸ, ਕਾਗ ਬਤਨ ਬਿਸਟਾ ਮੈਂ ਵਾਸ। ਬਿਨ ਸਿਮਰਨ ਧ੍ਰਿਗ ਕਰਮ ਕਰਾਸ, ਧ੍ਰਿਗ ਦਾ ਅਰਥ ਹੈ 100 ਵਾਰੀ ਕਿਸੇ ਨੂੰ ਫਿੱਟੇ ਮੂੰਹ ਕਹਿ ਦੋ ਤੇ ਇੱਕ ਧ੍ਰਿਗ ਬਣਦੀ ਹੈ। ਗੁਰੂ ਜੀ ਕਹਿੰਦੇ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਮਨੁੱਖ ਦੇ ਸੰਸਾਰੀ ਕਰਮ ਕਰਨੇ ਲਾਹਨਤਯੋਗ ਹਨ। ਜਿਸ ਤਰ੍ਹਾਂ ਕਾਂ ਦੀ ਚੁੰਝ ਗੰਦ ਵਿੱਚ ਰਹਿੰਦੀ ਹੈ, ਉਹੀ ਹਾਲ ਉਸ ਮਨੁੱਖ ਦਾ ਹੈ। ਕਾਗ ਬਤਨ ਬਿਸਟਾ ਮੈਂ ਵਾਸ। ਬਿਨ ਸਿਮਰਨ ਭੈ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਨਾਮ। ਗੁਰੂ ਜੀ ਕਹਿੰਦੇ, ਭਾਈ ਸਿਮਰਨ ਤੋਂ ਦੂਰ ਰਹਿਣ ਵਾਲੇ ਮਨੁੱਖ ਦੇ ਕੰਮ ਲਾਲਚੀ ਕੁੱਤੇ ਵਾਂਗ ਹਨ। ਪਰਮਾਤਮਾ ਨੂੰ ਨਾ ਮੰਨਣ ਵਾਲਾ ਮਨੁੱਖ ਵੇਸਵਾ ਇਸਤਰੀ ਦੇ ਪੁੱਤਰ ਦੀ ਤਰ੍ਹਾਂ ਬਦਨਾਮ ਹੁੰਦਾ ਹੈ। ਜਿਸ ਤਰ੍ਹਾਂ ਉਸਦੇ ਪਿਤਾ ਦਾ ਨਾਮ ਨਹੀਂ ਦੱਸਿਆ ਜਾ ਸਕਦਾ, ਉਹੀ ਉਸ ਦਾ ਹਾਲ ਹੈ। ਬਿਨ ਸਿਮਰਨ ਜੈਸੇ ਸਿੰਗ ਛਿਤਾਰਾ, ਬੋਲੇ ਕੂਰ ਸਾਕਤ ਮੁਖ ਕਾਰਾ। ਪਾਤਸ਼ਾਹ ਕਹਿੰਦੇ, ਭਾਈ ਪ੍ਰਭੂ ਦੇ ਸਿਮਰਨ ਤੋਂ ਬਿਨਾਂ ਮਨੁੱਖ ਸਿੰਗਾਂ ਵਾਲੇ ਬੱਕਰੇ ਦੀ ਤਰ੍ਹਾਂ ਹੈ। ਪ੍ਰਭੂ ਨੂੰ ਨਾ ਮੰਨਣ ਵਾਲਾ ਮਨੁੱਖ ਝੂਠ ਹੀ ਬੋਲਦਾ ਹੈ, ਜਿਸ ਕਰਕੇ ਉਸ ਦਾ ਮੂੰਹ ਕਾਲਾ ਹੀ ਹੁੰਦਾ ਹੈ। ਬਿਨ ਸਿਮਰਨ ਗਰਦਬ ਕੀ ਨਿਆਈ, ਸਾਕਤ ਥਾਨ ਭ੍ਰਸ਼ਟ ਫਿਰਾਹੀ।
ਪਾਤਸ਼ਾਹ ਕਹਿੰਦੇ, ਪਰਮੇਸ਼ਰ ਨੂੰ ਨਾ ਮੰਨਣ ਵਾਲਾ ਮਨੁੱਖ ਕੁਕਰਮਾਂ ਵਾਲੇ ਗੰਦੇ ਥਾਂ ਫਿਰਦਾ ਰਹਿੰਦਾ ਹੈ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਉਸ ਦਾ ਹਾਲ ਖੋਤੇ ਦੀ ਤਰ੍ਹਾਂ ਹੈ। ਬਿਨ ਸਿਮਰਨ ਕੂਕਰ ਹਲਕਾਇਆ, ਸਾਕਤ ਲੋਭੀ ਬੰਧ ਨਾ ਪਾਇਆ। ਗੁਰੂ ਜੀ ਹੁਣ ਕਹਿੰਦੇ, ਨਾਸਤਕ ਮਨੁੱਖ ਲਾਲਚ ਵਿੱਚ ਫਸਿਆ ਰਹਿੰਦਾ ਹੈ। ਬੇਸ਼ੱਕ ਉਹ ਕਰੋੜਾਂ ਰੁਪਏ ਕਮਾ ਲਏ, ਪਰ ਉਸ ਉੱਪਰ ਰੋਕ ਨਹੀਂ ਪਾ ਸਕਦਾ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਉਹ ਪਾਗਲ ਕੁੱਤੇ ਦੀ ਤਰ੍ਹਾਂ ਸਾਬਤ ਹੁੰਦਾ ਹੈ। ਬਿਨ ਸਿਮਰਨ ਹੈ ਆਤਮ ਘਾਤੀ, ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਗੁਰੂ ਜੀ ਕਹਿੰਦੇ, ਭਾਈ ਪਰਮੇਸ਼ਰ ਨੂੰ ਨਾ ਮੰਨਣ ਵਾਲਾ ਬੰਦਾ ਨੀਵੇਂ ਕੰਮਾਂ ਵਿੱਚ ਰੁੱਝਿਆ ਰਹਿੰਦਾ, ਜਿਸ ਕਾਰਨ ਨਾ ਉਸ ਦੀ ਉੱਚੀ ਕੁਲ ਰਹਿੰਦੀ ਹੈ, ਨਾ ਹੀ ਉੱਚੀ ਜਾਤ। ਪ੍ਰਭੂ ਦੇ ਸਿਮਰਨ ਤੋਂ ਦੂਰ ਰਹਿ ਕੇ ਉਹ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ, ਕਹੁ ਨਾਨਕ ਗੁਰ ਜਗਤ ਤਰਾਇਆ। ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਅੰਤ ਵਿੱਚ ਬਖਸ਼ਿਸ਼ ਕੀਤੀ। ਕਹਿੰਦੇ, ਜਿਸ ਉੱਪਰ ਪ੍ਰਭੂ ਮਿਹਰਬਾਨ ਹੋ ਜਾਂਦਾ ਹੈ, ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ, ਕਹੁ ਨਾਨਕ ਗੁਰ ਜਗਤ ਤਰਾਇਆ। ਪਿਆਰਿਓ, ਜਿਹਦੇ ਉੱਪਰ ਪ੍ਰਭੂ ਮਿਹਰਬਾਨ ਹੋ ਜਾਂਦਾ ਹੈ, ਦਇਆ ਕਰ ਦਿੰਦਾ ਹੈ, ਜਿਹਦੇ ਉੱਤੇ ਉਹਦਾ ਤਰਸ ਹੈ, ਉਸ ਮਨੁੱਖ ਨੂੰ ਉਹ ਸਤ ਸੰਗਤ ਵਿੱਚ ਰਲਾ ਦਿੰਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ, ਕਹੁ ਨਾਨਕ ਗੁਰ ਜਗਤ ਤਰਾਇਆ। ਕਹਿੰਦੇ, ਉਸ ਗੁਰ ਪਰਮੇਸ਼ਰ ਨੇ ਸਾਰੇ ਜਗਤ ਦਾ ਪਾਰ ਉਤਾਰਾ ਕਰ ਦਿੱਤਾ ਹੈ। ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ, ਕਹੁ ਨਾਨਕ ਗੁਰ ਜਗਤ ਤਰਾਇਆ। ਸਤ ਸੰਗਤ ਕਰਨ ਦੇ ਨਾਲ ਭਾਈ ਮਨੁੱਖ ਇਸ ਭਵ ਸਾਗਰ ਤੋਂ ਤਰ ਜਾਂਦਾ ਹੈ। ਜਿਹਦੇ ਉੱਪਰ ਪ੍ਰਭੂ ਕਿਰਪਾ ਕਰ ਦਿੰਦਾ ਹੈ, ਮਿਹਰਬਾਨ ਹੋ ਜਾਂਦਾ ਹੈ, ਉਹਨੂੰ ਸਤ ਸੰਗਤ ਮਿਲਦੀ ਹੈ। ਉਸ ਗੁਰ ਪਰਮੇਸ਼ਰ ਨੇ, ਪ੍ਰਭੂ ਪਰਮਾਤਮਾ ਨੇ ਸਾਰੇ ਜਗਤ ਦਾ ਪਾਰ ਉਤਾਰਾ ਕਰ ਦਿੱਤਾ।